ਤੇ ਨਿਕਲ ਗਿਆ ਸੀ, ਮੈਨੂੰ ਲੱਗਾ ਸ਼ਾਇਦ ਤੁਹਾਡੇ ਵੱਲ ਹੀ ਚਲਾ ਗਿਆ ਵਾ।
ਬਬਲੀ, ਤੂੰ ਨਾ ਉਹਨੂੰ ਸ਼ਹਿ ਦਿੰਦੀ ਆ, ਮੰਮੀ ਵੀ ਉਹਨੂੰ ਸ਼ਹਿ ਦਿੰਦੇ ਆ। ਮੈਂ ਉਹਨੂੰ ਸਿਰਫ ਕੰਮ ਤੇ ਲਾਨਾ ਵੀ ਉਹ ਆਪਣਾ ਫਿਊਚਰ ਬਣ ਜੂ ਉਹਦਾ, ਕੰਮ ਕਾਰ ਸਿੱਖ ਜੂਗਾ। ਹੱਥੀਂ ਕਿਰਤ ਕਰਨ ਨਾਲ ਕੁਛ ਨਹੀਂ ਜਾਂਦਾ।
ਕਿਹੜੀ ਮਾਂ ਸ਼ਹਿ ਦਿੰਦੀ? ਕਿਉਂ ਦਊਂਗੀ ਮੈਂ ਸ਼ਹਿ ਸਰਦਾਰ ਜੀ, ਮੈਨੂੰ ਪਹਿਲਾਂ ਇਹ ਦੱਸੋ।
ਤੇ ਬਬਲੀ, ਤੈਨੂੰ ਇੰਨਾ ਕੁ ਕੰਮ ਕਿਹਾ ਸੀ, ਉਹਨੂੰ ਦਫ਼ਤਰ ਭੇਜ ਦੇ। ਸਵੇਰ ਦੀ ਤੂੰ ਲੱਗੀ ਹੋਈ ਆ ਕੁਛ। ਤੁਸੀਂ ਜਦੋਂ ਮੈਂ ਦੁਪ- ਰੋਟੀ ਖਾ ਕੇ ਗਿਆ, ਕਹਿੰਦੇ ਜੀ ਢਿੱਲਾ ਆ, ਇਹ ਆ, ਉਹ ਆ। ਸਭ ਮੈਨੂੰ ਪਤਾ, ਤੂੰ ਵੀ ਪੋਚੇ ਮਾਰਦੀ ਆ, ਮੰਮੀ ਵੀ ਉਹਦੇ ਤੇ ਪੋਚੇ ਮਾਰਦੇ ਆ।
ਸਰਦਾਰ ਜੀ, ਹੌਲੀ ਬੋਲੋ, ਅੰਦਰ ਮਿੰਨੀ ਆਈ ਹੋਈ ਆ। ਉਹਨੇ ਕਿਤੇ ਮਾਰਕੀਟ ਜਾਣਾ ਸੀ, ਕਹਿੰਦੀ ਮੰਮੀ ਨਾਲ ਮੈਂ ਜਾਣਾ ਵਾ, ਤਾਂ ਅੰਦਰ ਆਈ ਹੋਈ ਆ।
ਉਹ ਯਾਰ, ਹੁਣ ਮੈਂ ਉਹਨਾਂ ਨੂੰ ਕੀ ਕਵਾਂ? ਮਿੰਨੀ ਆਈ ਹੋਈ ਆ, ਮੈਨੂੰ ਖਿੱਝ ਚੜੀ ਪਈ ਆ, ਉਹਨਾਂ ਨੂੰ ਮੈਂ ਕੀ ਕਵਾਂ ਦੱਸ ਮੈਨੂੰ? ਮੈਨੂੰ ਕੰਮ ਦੀ ਟੈਨਸ਼ਨ ਜ਼ਿਆਦਾ ਹੁੰਦੀ ਆ, ਘਰ ਦੀ ਵੀ ਇੱਥੇ ਨਾਲ ਪੈ ਜਾਂਦੀ ਆ। ਤੂੰ ਉਹਨਾਂ ਨੂੰ ਚਾਹ ਪਾਣੀ ਪਿਲਾ ਦੇ।
ਉਹ ਤਾਂ ਮੈਂ ਬੁਲਾ ਦੂੰ। ਮੈਨੂੰ ਲੱਗਦਾ ਸਕੂਟਰ ਦੀ ਆਵਾਜ਼ ਆਈ ਆ, ਜੋਤ ਹੀ ਆਇਆ ਲੱਗਦਾ ਵਾ, ਮਾੜਾ ਜਿਹਾ ਦੇਖਿਓ ਤਾਂ।
ਉਹ ਦੇਖਦਾ ਮੈਂ। ਜੋਤ, ਤੂੰ ਯਾਰ ਘਰੇ ਆ ਗਿਆ ਮੈਂ।
ਹਾਂਜੀ।
ਤੈਨੂੰ ਮੈਂ ਕਿਹਾ ਸੀ ਦਫ਼ਤਰ ਚਲ ਜਾ।
ਉਹ ਤੇ ਮੈਂ ਘਰੇ ਵੀ ਨਾ ਆਵਾਂ ਆਪਣੇ ਹੁਣ, ਉਹ ਵੀ ਤੁਹਾਨੂੰ ਚੁੱਭਦਾ ਆ।
ਉਹ ਘਰੇ ਆ ਜਾ, ਤੈਨੂੰ ਮੈਂ ਘਰੇ ਆਉਣ ਨੂੰ ਥੋੜੀ ਮਨਾ ਕੀਤਾ। ਤੈਨੂੰ ਮੈਂ ਕੰਮ ਕਰਨ ਨੂੰ ਕਿਹਾ ਸੀ ਬਈ ਦਫ਼ਤਰ ਆ ਕੇ ਕੰਮ ਕਰ ਲਈ। ਤੂੰ ਕੋਈ ਕੰਮ ਕਰਕੇ ਰਾਜੀ ਹੈ ਨਹੀਂਗਾ।
ਪਾਪਾ, ਮੇਰੀ ਵੀ ਪਰਸਨਲ ਲਾਈਫ ਹੈਗੀ ਆ, ਤੁਹਾਨੂੰ ਸਾਫ਼ ਜੀ ਗੱਲ ਕਹਿ ਦਾਂ। ਮੈਂ ਵੀ
ਉਹ ਜੋਤ, ਪਰਸਨਲ ਲਾਈਫ ਸਾਰਿਆਂ ਦੀ ਹੁੰਦੀ ਆ। ਤੈਨੂੰ ਮੈਂ ਇਹ ਕੀ ਕਿਹਾ ਵਾ? ਚਾਰ ਪੰਜ ਘੰਟੇ ਦੁਕਾਨ ਤੇ ਦਫ਼ਤਰ ਆ ਕੇ ਬਹਿ ਜਾ ਕਰ, ਹੋਰ ਤਾਂ ਤੈਨੂੰ ਮੈਂ ਕੁਝ ਨਹੀਂ ਕਹਿੰਦਾ।
ਉੱਤੇ ਉਹੀ ਚਾਰ ਪੰਜ ਘੰਟੇ ਮੇਰੇ ਘੁੰਮਣ ਦੇ ਹੁੰਦੇ ਨੇ।
ਉਹ ਜੋਤ, ਤੂੰ ਘੁੰਮਦਾ ਹੀ ਰਹਿਣਾ, ਰਾਤੀ ਕਿੰਨੇ ਵਜੇ ਘਰੇ ਵੜਦਾ? ਮੈਂ ਤਾਂ ਤੈਨੂੰ ਇਹੀ ਕਿਹਾ ਨਾ, ਬਾਰਾਂ ਵਜੇ ਤੋਂ ਲੈ ਕੇ ਚਾਰ ਪੰਜ ਵਜੇ ਤੱਕ ਕੰਮ ਕਰ ਲਿਆ ਕਰ, ਉਦੋਂ ਬਾਅਦ ਚੱਲ ਜਾ ਕਰ ਜਿੱਥੇ ਜਾਣਾ। ਤੂੰ ਤਾਂ ਰਾਤ ਨੂੰ ਦਸ ਗਿਆਰਾਂ ਵਜੇ ਘਰੇ ਵੜਦਾ ਆ।
ਤੇ ਫਿਰ ਉਹਦੇ ਵਿੱਚ ਵੀ ਰਾਤ ਨੂੰ ਕਿਹੜੀ ਆਪਣੀ ਮਿੱਲਾਂ ਚੱਲਦੀਆਂ ਨੇ ਜਿਹੜੀਆਂ ਮੈਂ ਰਾਤ ਨੂੰ ਵੀ ਤੁਸੀਂ ਕਹਿੰਦੇ ਹੋ ਵੀ ਆਓ ਘਰੇ।
ਉਹ ਰਾਤ ਨੂੰ ਤਾਂ ਮੈਂ ਤੈਨੂੰ ਕਿਹਾ ਨਾ ਘੁੰਮਣ ਦਾ ਕੰਮ ਕਰ ਲੈ। ਜਿਹੜੇ ਟਾਈਮ ਮੈਂ ਤੈਨੂੰ ਫੋਨ ਕੀਤਾ, ਤੂੰ ਤਾਂ ਨਵਾਬ ਸਾਹਿਬ ਆ, ਫੋਨ ਕਰਦਾ ਤੂੰ ਫੋਨ ਕੱਟੀ ਜਾਂਦਾ, ਵਾਰ-ਵਾਰ ਤੂੰ ਫੋਨ ਕੱਟ ਦੇਣਾ।
ਤੇ ਹਾਂ, ਫਿਰ ਮੈਂ ਜਦੋਂ ਫੋਨ ਕੱਟਿਆ, ਤੁਹਾਡਾ ਕੀ ਮਤਲਬ ਬਣਦਾ ਸੀ ਮੇਰੇ ਦੋਸਤਾਂ ਨੂੰ ਫੋਨ ਕਰਨ ਦਾ?
ਹਾਂ, ਤੇਰੇ ਮੈਂ ਦੋਸਤਾਂ ਨੂੰ ਫੋਨ ਨਹੀਂ ਕਰ ਸਕਦਾ।
ਮੈਂ ਕਦੇ ਕੀਤਾ ਤੁਹਾਡੇ ਦੋਸਤਾਂ ਨੂੰ ਫੋਨ?
ਮੈਂ ਤੈਨੂੰ, ਮੇਰੀ ਗੱਲ ਸੁਣ, ਤੈਨੂੰ ਸੱਦਿਆ ਸੀ ਵੀ ਸਾਹਨੇ ਵਾਲਾ ਬੰਦਾ ਗਿਆ ਵਾ, ਉਹਨੂੰ ਜਾ ਕੇ ਸਮਾਨ ਦੇ ਕੇ ਆ। ਤੇ ਨਾਲੇ
ਤੇ ਹਾਂ, ਪੋਰਟਰ ਕਰਾ ਦਿਓ ਉਹਨੂੰ ਸਮਾਨ।
ਉਹ ਯਾਰ ਪੋਰਟਰ ਕਰਾ ਦੋ, ਪੋਰਟਰ ਵਾਲਾ ਕਿਹੜਾ ਕੰਮ ਆ? ਇੰਨੇ ਪੈਸੇ ਤਾਂ ਬਚਣੇ ਨਹੀਂ ਹੁੰਦਾ ਜਿੰਨਾ ਪੋਰਟਰ ਵਾਲੇ ਲੈ ਲੈਂਦੇ ਆ। ਤੂੰ ਯਾਰ ਕੋਈ ਕੰਮ ਕਰਕੇ ਵੀ ਰਾਜੀ ਨਹੀਂ ਹੈਗਾ।
ਨਹੀਂ, ਤੁਸੀਂ ਮਤਲਬ ਮੈਨੂੰ ਹੁਣ ਉਹਨਾਂ ਦੀ ਰਖਵਾਲੀ ਤੇ ਰੱਖਣਾ?
ਯਾਰ ਰਖਵਾਲੀ ਜੋਤ ਆਪਣਾ ਕੰਮ ਆ, ਰਖਵਾਲੀ ਵਾਲਾ ਕਿਹੜਾ ਕੰਮ ਹੋ ਗਿਆ?
ਤੇ ਰਖਵਾਲੀ ਹੋ ਗਈ ਵੀ ਜਾ ਕੇ ਮੁੰਡੇ ਜਿੱਥੇ ਕੰਮ ਕਰਦੇ ਉਹਨਾਂ ਦੇ ਸਿਰ ਤੇ ਖੜ ਜਾਓ ਜਾ ਕੇ।
ਜੋਤ, ਜਿਹੜੀ ਲੇਬਰ ਹੁੰਦੀ ਆ ਨਾ, ਕੁਛ ਨਹੀਂ ਪੱਲੇ ਪਾਉਂਦੀ। ਤੈਨੂੰ ਪਤਾ ਆਪਣਾ ਸੀਸੀਟੀਵੀ ਦਾ ਕੰਮ ਆ, ਜਿਹੜਾ ਬੰਦਾ ਆਪਾਂ ਕਿਤੇ ਆਪਣੀ ਪਾਰਟੀ ਕੋ ਭੇਜਦੇ ਨਾ, ਉਹ ਆਪਣਾ ਕਾਰਡ ਦੇ ਆਂਦਾ ਲੋਕਾਂ ਨੂੰ।
ਤੇ ਯਾਰ ਪਾਪਾ, ਮੈਂ ਨਹੀਂ ਜਾਣਾ ਕਿਤੇ, ਮੇਰੀ ਗੱਲ ਸੁਣ ਲਓ। ਨਾਲੇ ਜਿਹਨੂੰ ਭੇਜਣਾ ਆਪਣਾ ਬੰਦੇ ਬੁੰਦੇ ਹੋਰ ਰੱਖ ਲਓ, ਮੇਰੇ ਤੋਂ ਕੰਮ ਨਹੀਂ ਹੁੰਦਾ।
ਪਹਿਲਾਂ ਮੇਰੀ ਗੱਲ ਸੁਣੀ ਆ ਤੂੰ ਪੂਰੀ? ਤੂੰ ਮੇਰੀ ਗੱਲ, ਪਿਓ ਦੀ ਗੱਲ ਨੂੰ ਤੂੰ ਸੀਰੀਅਸ ਲੈਂਦਾ ਹੀ ਨਹੀਂ।
ਉਹ ਯਾਰ ਸੀਰੀਅਸ ਲਈ ਤੇ ਜਾਣਾ।
ਉਹ ਜਿਹੜੀਆਂ ਪਾਰਟੀਆਂ ਕੋਲ ਮੁੰਡੇ ਜਾਂਦੇ ਆ ਨਾ, ਆਪਣੇ ਕਾਰਡ ਫੜਾ ਕੇ ਆ ਜਾਂਦੇ ਆ। ਅਗਲੀ ਵਾਰੀ ਪਾਰਟੀ ਉਹਨਾਂ ਨੂੰ ਫੋਨ ਕਰਕੇ ਬੁਲਾਉਂਦੀ ਆ। ਆਪਣਾ ਕੰਮ ਘਟਣ ਦਾ ਕਾਰਨ ਇਹੀ ਆ, ਆਪਾਂ ਆਪ ਧਿਆਨ ਨਹੀਂ ਦਿੰਦੇ।
ਤੇ ਫਿਰ ਤੁਸੀਂ ਚੱਲ ਜਾਇਆ ਕਰੋ ਆਪ।
ਉਹ ਜੋਤ, ਮੈਂ ਹੁਣ ਕਿੱਥੇ ਕਿੱਥੇ ਜਾਵਾਂ? ਮੈਂ ਜਾਂਦਾ ਹੀ ਰਿਹਾ ਆ ਜਿੰਨੀ ਦੇਰ ਤੈਨੂੰ ਐਡਾ ਹੋ ਗਿਆ। ਮੈਂ ਕੰਮ ਕਰ ਕਰਕੇ ਹੀ ਤੈਨੂੰ ਐਡਾ ਵੱਡਾ ਕੀਤਾ ਕੰਮ ਕਰਕੇ। ਕਦੀ ਆਪਣੀ ਜ਼ਿੰਮੇਵਾਰੀ ਸਮਝ ਲਈਦੀ। ਕੱਲ ਤੂੰ ਹੀ ਸਾਂਭਣਾ ਕੰਮ, ਹੋਰ ਕਿਹਨੇ ਸਾਂਭਣਾ?
ਯਾਰ ਪਾਪਾ, ਮੈਨੂੰ ਨਹੀਂ ਲੋੜ ਆ ਤੁਹਾਡੇ ਕੰਮ ਸਾਂਭਣ ਦੀ, ਨਾ ਮੈਂ ਕੰਮ ਕਰਨਾ ਹੈ। ਤੁਹਾਨੂੰ ਇੰਨੀ ਵਾਰੀ ਕਹਿ ਤਾ ਵੀ ਮੈਂ ਕੰਮ ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ। ਤੁਸੀਂ ਮੈਨੂੰ ਬਸ ਆਪਣੇ ਵਰਗਾ ਬਣਾਉਣਾ ਚਾਹੁੰਦੇ ਹੋ।
ਆਪਣੇ ਵਰਗਾ ਬਣਾਉਣਾ ਚਾਹੁੰਦਾ?
ਮੈਂ ਦੱਸ ਕਿਹੜੀ ਕਮੀ ਛੱਡੀ ਆ ਤੈਨੂੰ? ਤੈਨੂੰ ਦੱਸੀ ਆ ਨਾ ਤੇਰੀ ਪਰਵਰਿਸ਼ ਕਿਹੜੀ ਕਮੀ ਰਹਿ ਗਈ? ਤੈਨੂੰ ਪੜ੍ਹਾਇਆ ਲਿਖਾਇਆ
ਉਹ ਯਾਰ ਮੈਨੂੰ ਨਹੀਂ ਪਤਾ, ਮੈਨੂੰ ਆਹ ਸੁਣਨ ਦੀ ਲੋੜ ਨਹੀਂ। ਤੁਸੀਂ ਮੇਰੇ ਯਾਰਾਂ ਦੋਸਤਾਂ ਨੂੰ ਅੱਜ ਤੋਂ ਬਾਅਦ ਫੋਨ ਨਹੀਂ ਕਰਨਾ, ਬਸ ਗੱਲ ਖਤਮ। ਤੁਸੀਂ ਉਹਨਾਂ ਨੂੰ ਫੋਨ ਕਰਦੇ ਹੋ, ਮੇਰੀ ਬੇਇੱਜ਼ਤੀ ਹੁੰਦੀ ਹੈ।
ਤੈਨੂੰ।
ਉਹ ਅਗਲੇ ਵੀ ਕੀ ਸੋਚਦੇ ਹੋਣਗੇ ਵੀ ਆਪਣੇ ਪਿਓ ਵਰਗਾ ਬਣਾਈ ਜਾਂਦਾ ਆਪਣੇ ਆਪ ਨੂੰ।
ਵਾਹ, ਕਿਆ ਬਾਤ ਕੀਤੀ ਆ ਤੂੰ। ਤੁਸੀਂ ਮੈਨੂੰ ਫੋਨ ਨਾ ਕਰਿਓ ਵੀ ਤੁਸੀਂ ਮੇਰੇ ਲਈ ਆਹ ਕੀ ਕਰੀ ਜਾਂਦੇ ਹੋ, ਕੀ ਆ ਕੀ ਨਹੀਂ ਹੈਗਾ।
ਯਾਰ ਤੁਹਾਡਾ ਜਦੋਂ ਮੈਂ ਇੱਕ ਵਾਰੀ ਫੋਨ ਕੱਟਤਾ, ਤੁਹਾਡਾ ਮਤਲਬ ਕੀ ਕਰਦਾ ਸੀ ਮੇਰੇ ਯਾਰ ਦੋਸਤ ਨੂੰ ਫੋਨ ਕਰਨ ਦਾ?
ਜੋਤ, ਘਰ ਦੇ ਖਰਚੇ ਕਿੱਦਾਂ ਚੱਲਦੇ ਆ ਤੈਨੂੰ ਪਤਾ? ਕੰਮਕਾਰ ਕਰੀਦਾ ਤਾਂ ਖਰਚੇ ਚੱਲਦੇ ਆ। ਜੇ ਤੂੰ ਕੰਮ ਨਹੀਂ ਕਰੇਂਗਾ, ਲੇਬਰ ਦਾ ਫਾਇਦਾ ਚੱਕਣ ਨੂੰ ਤਿਆਰ ਬੈਠੀ।
ਉਹ ਤੇ ਇੰਨੀ ਦੇਰ ਤੇ ਚੱਲੀ ਜਾਂਦੇ ਸੀਗੇ, ਇੰਨੀ ਦੇਰ ਦਾ ਕਿਹੜਾ ਕੰਮ ਕਰਦਾ ਸੀ ਮੈਂ?
ਇੰਨੀ ਦੇਰ ਦਾ ਨਾ ਪੁੱਤ ਤੂੰ ਛੋਟਾ ਸੀ, ਹੁਣ ਤੂੰ ਵੱਡਾ ਹੋ ਗਿਆ, ਤੇਰੀ ਤੇਰੇ ਤੇ ਆਪਣੇ ਤੇ ਜ਼ਿੰਮੇਵਾਰੀਆਂ ਲੈਣੀਆਂ ਸ਼ੁਰੂ ਕਰ।
ਤੁਸੀਂ ਆਪਣਾ ਕੰਮ ਕਰਨਾ ਕਰ ਲਓ, ਮੈਂ ਕੰਮ ਨਹੀਂ ਕਰਨਾ ਇਹ।
ਕਿਉਂ, ਇਹ ਕੰਮ 'ਚ ਕੀ ਬੁਰਾਈ ਆ?
ਯਾਰ ਮੈਨੂੰ ਨਹੀਂ ਪਸੰਦ ਯਾਰ ਇਹ ਕੰਮ। ਨਾਲੇ ਮੇਰੇ ਯਾਰ ਦੋਸਤ ਜਦੋਂ ਤੁਹਾਨੂੰ ਕਹਿ ਦਾਂ ਵੀ ਮੈਨੂੰ ਬਾਹਰ ਭੇਜ ਦਿਓ, ਬਾਹਰ ਭੇਜ ਦਿਓ, ਚਾਲੀ ਲੱਖ ਲੱਗਣਾ, ਤੀਹ ਲੱਖ ਲੱਗਣਾ, ਕਿੱਥੋਂ ਲਾਈਏ ਕਿੱਥੋਂ ਲਾਈਏ, ਉਹ ਤਾਂ ਤੁਸੀਂ ਆਹ ਕਹਿੰਦੇ ਹੋ।
ਅੰਦਰ ਮਿੰਨੀ ਆਈ ਹੋਈ ਹੈ, ਪਿਆਰ ਨਾਲ ਸਮਝਾ ਲਓ।
ਹੁਣ ਦੇ ਲਾ ਆ ਬਾਹਰ ਦੀ ਬਾਹਰ ਦੀ ਲੱਟ ਫੇਰ ਲਾ ਲਈ ਇਹਨੇ ਵੀ ਮੈਨੂੰ ਬਾਹਰ ਭੇਜ ਦਿਓ, ਬਾਹਰ ਭੇਜ ਦਿਓ। ਜਿਹੜੇ ਬੰਦੇ ਜਾਂਦੇ ਆ ਨਾ, ਉਹ ਕੰਮ ਲਈ ਉੱਥੇ ਤਰਸਦੇ ਆ, ਉਹਨਾਂ ਨੂੰ ਉੱਥੇ ਕੰਮ ਨਹੀਂ ਮਿਲਦਾ।
ਮੰਮੀ, ਮੈਨੂੰ ਲੱਗਦਾ ਗੱਲ ਜ਼ਿਆਦਾ ਵੱਧ ਗਈ। ਚਲੋ ਆਓ ਮਾੜਾ ਜਿਹਾ ਦੇਖੀਏ ਜਾ ਕੇ, ਆਜੋ।
ਨੀ ਛੱਡ ਪਰਾਂ।
ਆਜੋ ਮੰਮੀ, ਦੇਖਦੇ ਆ ਮਾੜਾ ਜਿਹਾ।